ਵਾਹਿਗੁਰੂ। ਸਾਹਿਬ ਜੀਓ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਤੋਂ ਕਿਰਪਾ ਕਰੋ, ਜਿਹੜੀਆਂ ਰੂਹਾਂ ਹਾਜ਼ਰ ਨਹੀਂ ਹੋ ਸਕੀਆਂ, ਆਖੋ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਨ ਦੀ ਪਾਵਨ ਪਵਿੱਤਰ ਗੋਦ ਵਿੱਚ ਆਪ ਸਾਰੀਆਂ ਇਲਾਕਾ ਨਿਵਾਸੀ ਸੰਗਤਾਂ, ਸਮੂਹ ਨੌਜਵਾਨ ਅਤੇ ਮਹਾਂਪੁਰਖਾਂ ਦੇ ਪਿਆਰ ਸਦਕਾ ਇਹ ਉਪਰਾਲਾ ਜੋ ਸਮੂਹ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਹੈ।
ਵੱਖੋ ਵੱਖਰੀਆਂ ਭਾਸ਼ਾਵਾਂ ਨੇ, ਉਨ੍ਹੀਂ ਭਾਸ਼ਾਵਾਂ ਦੇ ਵਿੱਚੋਂ ਸ਼ਹੀਦ ਸ਼ਬਦ ਨਿਕਲਦਾ ਅਰਬੀ। ਸ਼ਹੀਦ ਵੀ ਕਈ ਪ੍ਰਕਾਰ ਦੇ ਹਨ, ਜਿਸ ਤਰ੍ਹਾਂ ਹੈ ਸ਼ਹੀਦ ਆਜ਼ਮ, ਸ਼ਹੀਦ ਵਤਨ, ਸ਼ਹੀਦ ਮੁਹੱਬਤ, ਸ਼ਹੀਦ ਪਰਉਪਕਾਰ, ਜਿਨ੍ਹਾਂ ਦੇ ਵਿੱਚ ਉਹ ਸ਼ਹੀਦ ਨੇ ਸਾਧ ਸੰਗਤ ਜੀ ਜਿਹੜੇ ਆਪਣੀ ਮਹਿਬੂਬ ਦੀ ਮੁਹੱਬਤ ਵਿੱਚ ਸ਼ਹੀਦ ਹੋ ਗਏ। ਇਸੇ ਤਰ੍ਹਾਂ ਸ਼ਹੀਦ ਆਜ਼ਮ ਉਹ ਰੂਹਾਂ ਨੇ ਜਿਹੜੇ ਆਪਣੇ ਫਰਜ਼ਾਂ ਵਾਸਤੇ ਸ਼ਹੀਦ ਹੋ ਗਏ। ਇਸੇ ਤਰ੍ਹਾਂ ਸ਼ਹੀਦੇ ਵਤਨ, ਜਿਨ੍ਹਾਂ ਦੇ ਵਿੱਚੋਂ ਆਪ ਜੀ ਦੇ ਇਹਨਾਂ ਨਗਰਾਂ ਦੇ ਵਿੱਚ ਕਾਰਗਿਲ ਸ਼ਹੀਦ ਭਾਈ ਦਿਲਬਾਗ ਸਿੰਘ ਜੀ, ਮਾਤਾ ਜਗੀਰ ਕੌਰ, ਉਹਨਾਂ ਦਾ ਪਰਿਵਾਰ। ਇੱਕ ਹੁੰਦਾ ਹੈ ਸ਼ਹੀਦੇ ਵਤਨ, ਆਪਣੇ ਵਤਨ ਵਾਸਤੇ ਜੋ ਸ਼ਹਾਦਤ ਦੇ ਦੇਣੀ। ਇਸੇ ਤਰ੍ਹਾਂ ਇੱਕ ਮੁਹੱਬਤ ਸ਼ਹਾਦਤ ਹੈ ਕਿ ਗੁਰੂ ਦੀ ਮੋਹਰ ਜਿਹੜੇ ਕੇਸ ਨੇ ਉਹ ਨਹੀਂ ਕਟਾਏ ਤੇ ਸ਼ਹੀਦੀ ਹੋ ਗਏ। ਇਸੇ ਤਰ੍ਹਾਂ ਇੱਕ ਸ਼ਹਾਦਤ ਹੈ ਪਰਉਪਕਾਰ ਵਾਸਤੇ, ਜਿਹਦੇ ਵਿੱਚ ਮੋਤੀ ਰਾਮ ਮਹਿਰਾ ਜੀ ਦਾ ਜ਼ਿਕਰ ਆਉਂਦਾ, ਸਾਰਾ ਪਰਿਵਾਰ ਹੀ ਕੋਹਲੂ 'ਚ ਪੀੜਿਆ। ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਸਿਰ ਤੇ ਹੱਥ ਰੱਖਣ। ਸਿੱਖ ਰਾਜ ਦੇ ਚਾਰ ਥੰਮਾਂ ਦੇ ਵਿੱਚੋਂ ਇੱਕ ਦਾ ਜ਼ਿਕਰ ਅੱਜ ਦਾਸ ਜੀ ਨੇ ਆਪ ਜੀ ਦੇ ਦੀਵਾਨ 'ਚ ਪਾਉਣਾ ਹੈ, ਜਿਹਦਾ ਸਿੱਖ ਪੰਨਿਆਂ ਤੇ ਨਾਮ ਉਕਰਿਆ ਹੈ ਸਰਦਾਰ ਹਰੀ ਸਿੰਘ ਨਲੂਆ। ਵਕਤ ਨੂੰ ਵੇਖ ਕੇ ਮੇਰਾ ਦਿਲ ਕੀਤਾ ਤੇ ਬੇਨਤੀ ਆ, ਜਿਹੜੇ ਨੌਜਵਾਨ ਬਾਹਰ ਤੁਰੇ ਫਿਰਦੇ, ਜਾਂ ਤੇ ਭਰਾਓ ਘਰ ਨੂੰ ਚੱਲ ਜਾਓ, ਲੰਗਰ ਪਾਣੀ ਤੁਸੀਂ ਛਕ ਲਿਆ, ਕਿਉਂਕਿ ਜਿਹੜਾ ਮੇਨ ਕੰਮ ਹੀ ਕਰ ਲਿਆ, ਤੇ ਹੁਣ ਸਾਨੂੰ ਵੀ ਗਰੀਬਾਂ ਨੂੰ ਆਪਣਾ ਕੰਮ ਕਰਨ ਦਿਓ। ਇੰਨਾ ਖਰਚਾ ਕੀਤਾ ਜੀ, ਤੇ katha ਨਾਲੋਂ ਜ਼ਿਆਦੀ ਆਵਾਜ਼ ਬਾਹਰ ਰੌਲੇ ਦੀ ਆਉਂਦੀ। ਤੇ ਹੱਥ ਜੋੜ ਕੇ ਬੇਨਤੀ ਭਾਊ, ਗੁੱਸਾ ਨਹੀਂ, ਜਾਂ ਤੇ ਆਪਦੇ ਘਰ ਨੂੰ ਚੱਲ ਜਾਓ ਤੇ ਜਾਂ ਦੀਵਾਨ ਦੇ ਵਿੱਚ ਆ ਕੇ ਬਹਿ ਜਾਓ, ਗੱਲਾਂ ਦੋ ਜੇ। ਕੌਮ ਤੇ ਅੱਗੇ ਖੂਹ 'ਚ ਡਿੱਗਦੀ ਪਈ ਆ, ਤੇ ਆਪਾਂ ਕਿਹੜੇ ਕੰਮੀਂ ਲੱਗੇ ਆ? ਜੇ ਰੌਲਾ ਹੀ ਪਾਉਣਾ, ਮੋਬਾਇਲ ਵੇਖਣੇ, ਤੇ ਫਿਰ ਕੀ ਲੋੜ ਹੈ? ਆਓ ਸੰਗਤ ਜੀ, 2-4 ਮਿੰਟ ਬਹੁਤ ਪਿਆਰੀ ਆਤਮਾ kirtan ਕਰਕੇ ਗਏ। ਹਜੂਰ ਦਾ hazooriragijatha, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਦੌਲਤ। ਉਨੀ ਵੀ ਇਬਾਦਤ ਤੇ ਸ਼ਹਾਦਤ ਦੀ ਗੱਲ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰੇ, ਸਾਰੇ ਪ੍ਰਬੰਧਕਾਂ ਨੇ ਇਤਨਾ ਜ਼ੋਰ ਕੀਤਾ, ਰੁਪਈਆ ਰੁਪਈਆ ਇਕੱਠਾ ਕਰਕੇ ਵੀ ਮੇਰੀ ਕੌਮ ਜੀਂਦੀ ਰਵੇ, ਕਿਉਂਕਿ ਜਿਹੜੇ ਦੀਵੇ 'ਚ ਤੇਲ ਪੈਂਦਾ ਰਹੂ ਤੇ ਜਗਦਾ ਰਹੂਗਾ ਪੁਰਖਿਓ। ਇਹ ਯਤਨ ਆਪਾਂ ਤਾਂ ਹੀ ਕਰਦੇ ਹਾਂ। ਸਾਰੀ ਸੰਗਤ ਭੈਣੋ ਤੁਹਾਡਾ ਵੀ ਧੰਨਵਾਦ, ਬੱਚਿਆਂ ਨੂੰ ਲੈ ਕੇ ਮੇਰੀਆਂ ਭੈਣਾਂ ਬੈਠੇ ਹੋ। ਇੱਕ ਜਥਾ ਹੋਰ ਹੈ, ਜ਼ਿਆਦੇ ਜਥੇ ਨਹੀਂ, ਕਿਰਪਾ ਕਰਿਓ ਉੱਚੀ ਆਵਾਜ਼ ਵਿੱਚ 2-4 ਮਿੰਟ ਜੁੜਿਓ। ਹੁਣ ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ, ਜੋ ਕਹਿਣਾ ਪਹਿਲਾਂ ਹੀ ਕਹਿਤਾ ਵੀ ਜਾਂ ਤੇ ਘਰ ਨੂੰ ਚੱਲ ਜਾਓ ਤੇ ਜਾਂ ਇੱਥੇ ਬਹਿ ਜਾਓ, ਤੇ ਰੌਲਾ ਨਾ ਪਾਓ, ਮਿੰਨਤ ਵਾਲੀ ਗੱਲ ਹੈ। ਸਾਰੀ ਸੰਗਤ ਕਰਿਓ ਕਿਰਪਾ ਜੀ, ਜਿੰਨੀ ਰੱਬ ਨੇ ਤੁਹਾਨੂੰ ਆਵਾਜ਼ ਦਿੱਤੀ ਉੱਚੀ ਬੋਲਿਓ, ਸਤਿਗੁਰੂ ਭਲਾ ਕਰਨ, ਕੋਈ ਸੰਗਿਓ ਨਾ, ਅਸਲੀ ਦੌਲਤ ਇਕੱਠੀ ਕਰੀਏ। ਮਹਾਰਾਜ ਕਹਿੰਦੇ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗੱਲ ਹੀ ਹੋਸ਼ੀ। ਇਹ ਜਿਹੜਾ ਇਤਿਹਾਸ ਹੁੰਦਾ, ਸਾਖੀਆਂ ਹੁੰਦੀਆਂ, ਇਹ ਗਵਾਹੀ ਹੈ। ਆਪਣੀ ਕੌਮ ਜਿੰਦੀ ਰਵੇ, ਆਪਣੀ ਕੌਮ ਨੇ ਰਾਜ ਕੀਤਾ ਹੈ, ਇਹਨਾਂ ਨੂੰ ਰਾਜ ਦੀ ਮਹਿਕ ਦੇ ਨੇੜੇ ਲਿਆਂਦਾ ਜਾਵੇ। ਆਖੋ ਸਤਨਾਮ ਸ੍ਰੀ। ਕੰਵਰ ਦਲੀਪ ਨੂੰ ਨੌਜਵਾਨ ਬੈਠੇ ਭੈਣਾਂ ਵੀਰ, ਇੱਕ ਗੋਰੀ ਨੂੰ ਮੁਹੱਬਤ ਹੋ ਗਈ ਉਹਦੇ ਨਾਲ। ਉਨੀ ਜਦੋਂ ਪਤਾ ਲੱਗਾ ਨਾ ਰਾਣੀ ਵਿਕਟੋਰੀਆ ਇੰਗਲੈਂਡ ਦਾ ਰਾਜਾ ਬਣਨਾ ਇਹਨੇ, ਜਦੋਂ ਵਿਆਹ ਹੋ ਗਿਆ, ਕੱਲੀ ਕੱਲੀ ਕੁੜੀ, ਉਹਨਾਂ ਪਤਾ ਕੀਤਾ ਵੀ ਇਹ ਮੁਹੱਬਤ ਉਹ ਕਿਉਂ ਹੋਈ, ਹੋਰ ਮੁੰਡੇ ਮਰ ਗਏ ਸੋਹਣੇ ਸੁਨੱਖੇ, ਵੀ ਇਹਨੇ ਇਹਨੂੰ ਕਿਉਂ ਪਸੰਦ ਕੀਤਾ। ਤੇ ਉਹਨਾਂ ਰਾਜਨੀਤੀ ਦੇ ਨਾਲ ਅੰਦਰ ਖਾਤੇ ਲੜਕੀਆਂ ਤੋਂ ਪੁੱਛਿਆ, ਪੁੱਤ ਵੇ ਤੈਨੂੰ ਕਿਹੜੀ ਚੀਜ਼ ਪਸੰਦ ਆਈ ਇਸ ਨੌਜਵਾਨ ਦੀ? ਤੇ ਉਹਨੇ ਆਖਿਆ ਜਦੋਂ ਮੈਂ ਇਹਦਾ ਦਾੜਾ ਤੇ ਪੱਗ ਵੇਹਣੀ ਆ ਨਾ, ਤੇ ਮੈਨੂੰ ਇਹਦੇ ਕੋਲੋਂ ਏਦਾਂ ਮਹਿਕ ਆਉਂਦੀ ਜਿਵੇਂ ਕਿਸੇ ਰਾਜੇ ਦਾ ਪੁੱਤ ਹੋਵੇ। ਆਖੋ ਸਤਨਾਮ। ਮਹਿਕ ਆਉਂਦੀ ਮੈਨੂੰ ਇਹਦੇ ਲਾਗੇ ਹੈ, ਤੇ ਉਹਨਾਂ ਦਾ ਸੀ। ਉਨੀ ਫਿਰ ਵੇਲੋ ਪਤਾ ਨਹੀਂ ਲੱਗਣ ਤਾਂ ਉਸ ਬੱਚੀ ਨੂੰ ਜਿਸ ਚੀਜ਼ ਨੂੰ ਉਹ ਪਿਆਰ ਕਰਦੀ ਸੀ ਉਹਨਾਂ ਨੂੰ ਖੁਦਕ ਹੋ ਗਈ ਵੀ ਜੇ ਇਹ ਬੱਚੀ ਇੱਥੋਂ ਦੀ ਰਾਣੀ ਹੈ, ਇਹਦੇ ਨਾਲ ਪਿਆਰ ਕਰੂਗੀ ਤੇ ਇੰਗਲੈਂਡ ਦਾ ਰਾਜ ਲੈ ਜਾਣਗੇ। ਉਹਨਾਂ ਅੰਦਰ ਖਾਤੇ ਇਹੋ ਜਿਹਾ ਕਾਰਜ ਕੀਤਾ ਵੀ ਕੰਵਰ ਦਲੀਪ ਦੇ ਕੇਸ ਵੀ ਮੁੰਨ ਤੇ ਦਾੜਾ ਵੀ, ਬੋਲਦੇ ਨਹੀਂ ਜੀ, ਮੁੰਨਤਾ ਨਾ ਰਹੂਗਾ ਵਾਂਸ ਤੇ ਨਾ ਵੱਜੂਗੀ।
ਜਿਸ ਬੰਦੇ ਦੀ ਪਰੇ 'ਚ ਪੱਗ ਲਹਿ ਜੇ, ਉਹਦਾ ਮਾਣ ਕੋਨੀ ਜੱਗ ਉੱਤੇ। ਸਿਹਰਾ ਕਦੇ ਵੀ ਟਿੰਡ ਤੇ ਬੱਝਦਾ ਨਹੀਂ, ਜਦੋਂ ਬੱਝੂ ਬੱਝੂ ਪੱਗ ਉੱਤੇ। ਸਾਡੇ ਪੁਰਖਿਆਂ ਨੇ ਜੰਗ ਲੜੇ ਆ। ਸਾਹਿਬਜ਼ਾਦਿਆਂ ਦੀਆਂ ਯਾਦਾਂ ਆਉਂਦੀਆਂ, ਰੋਜ਼ ਆਪਾਂ ਪੜ੍ਹਦੇ, ਮੈਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਦਾ, ਗੁਰੂ ਕੇ ਨਿਹੰਗ ਸਿੰਘ ਬੈਠੇ। ਮੈਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਦਾ, ਸੀਸ ਤਰੀ ਤੇ ਰੱਖਣਾ ਜਾਣਦੇ ਹਾਂ। ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸ਼ੀਸ਼ ਗੰਜ ਤੇ ਗੜੀ ਚਮਕੌਰ ਵਾਲੀ, ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਈਂ ਕੰਧ ਸਰਹੰਦ ਕੋਲੋਂ, ਲਾਲ ਚਿਣੇ ਹੋਏ ਵੀ ਕਿੱਦਾਂ ਹੱਸਦੇ ਨੇ। ਅੱਜ ਵੀ ਉਹ ਆਵਾਜ਼ ਦਿੰਦੇ ਹੋ ਨੌਜਵਾਨੋ, ਤੁਹਾਨੂੰ ਕਿਹਦੀ ਨਜ਼ਰ ਲੱਗੀ ਜੇ? ਕਿਉਂ ਮਰਦੇ ਜੇ ਬੇਗੈਰਤ ਦੀ ਮੌਤ? ਜੇ ਮਰਨਾ ਤੇ ਮਰਦਾਂ ਦੀ ਮੌਤ ਮਰੋ। ਉਹ ਉਪਰਾਲੇ ਆਪਾਂ ਕੀਤੇ, ਕਰਿਓ ਕਿਰਪਾ ਸਾਰੇ ਥੋੜ੍ਹਾ ਜਿਹਾ ਮਹਾਰਾਜ ਤੋਂ ਅਸੀਸ ਲਈਏ। ਬਾਅਦ ਚ ਅੱਗੇ ਚੱਲਦੇ ਹਾਂ। ਸਿੱਖ ਰਾਜ ਦੇ ਚੌਥੇ ਥੰਮ੍ਹ ਹਰੀ ਸਿੰਘ ਨਲੂਏ ਦਾ ਜੀਵਨ ਸਾਂਝਾ ਕਰਨਾ ਏ, ਜਿੰਨਾ ਕੁ ਯਤਨ ਹੋ ਸਕਿਆ ਨੌਜਵਾਨਾਂ ਲਈ। ਲਾਈਵ ਵਾਲੇ ਵੀਰਾਂ ਦਾ ਵੀ ਧੰਨਵਾਦ ਕਿ ਇਹ katha ਨੂੰ ਵੱਖਰਾ ਵਿਸ਼ਾ ਲਿਖ ਕੇ ਭਾਈ ਸਾਹਿਬ ਦਾ ਨਾਮ ਦੇ ਦਿਓ, ਹਰੀ ਸਿੰਘ ਨਲੂਆ, ਕਿਉਂਕਿ ਸੰਗਤਾਂ ਸੁਣਦੀਆਂ ਨੇ ਤੇ ਬੜੀਆਂ ਸੰਗਤਾਂ ਦਾ ਵਿਦੇਸ਼ਾਂ ਤੋਂ ਵੀ ਫੋਨ ਆਏ ਕਿ ਭਾਈ ਸਾਹਿਬ ਤੁਸੀਂ ਜਿੱਥੇ ਵੀ ਸਮਾਗਮ ਰੱਖਦੇ ਹੋ ਵੱਖੋ ਵੱਖਰਾ ਵਿਸ਼ਾ ਰੱਖਿਆ ਕਰੋ, ਅਸੀਂ ਸੁਣਦੇ ਹਾਂ। ਸੋ ਤੁਹਾਡੀਆਂ ਅਸੀਸਾਂ ਨਾਲ ਥੋੜ੍ਹਾ ਜਿਹਾ ਧਿਆਨ ਦਿੱਤਾ ਇਸ ਚੀਜ਼ ਵੱਲੇ। ਕਰਿਓ ਕਿਰਪਾ, ਸਾਰੇ ਜੁੜ ਜਾਓ, ਅੱਖਾਂ ਬੰਦ ਕਰ ਲਓ, ਨਿਆਣੇ ਗੋਦੀਆਂ 'ਚ ਬਿਠਾ ਲਓ ਤੇ ਕੰਨਾਂ ਦੇ ਦਰਵਾਜ਼ੇ ਖੋਲ੍ਹੋ। ਕਰਿਓ ਉੱਚੀ ਕਿਰਪਾ, ਬਾਹਰਲਿਆਂ ਦੀ ਆਵਾਜ਼ ਤਾਂ ਹੀ ਦੱਬੀ ਜਾਣੀ, ਤੁਸੀਂ ਤਰਸ ਕਰੋਗੇ ਤੇ ਮਹਾਰਾਜ ਤਰਸ ਕਰਨ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ, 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 ਵਾਹਿਗੁਰੂ।